ਸਕੂਲਾਂ ਦੇ ਨੈਕਸਸ ਦਾ ਕੀ ਹੋਏਗਾ? ਕੀ ਇਸ ਤਰ੍ਹਾਂ ਦੀ ਸੇਵਾਵਾਂ ਜੋ ਲਗਾਤਾਰ ਅ, ਇਹ ਸੰਸਥਾ ਕਰਦੀ ਆ ਰਹੀ ਹੈ, ਕਿ ਉਹ ਨੈਕਸਸ ਨੂੰ ਅਸੀਂ ਮਿਡਲ ਕਲਾਸ ਜਾਂ ਅਪਰ ਮਿਡਲ ਕਲਾਸ ਲੋਕ ਜਾਂ ਲੋਅਰ ਮਿਡਲ ਕਲਾਸ ਲੋਕ ਕਿਤੇ ਤੋੜਨ 'ਚ ਕਾਮਯਾਬ ਹੋ ਜਾਵਾਂਗੇ, ਜਾਂ ਫਿਰ ਇਸ ਤਰੀਕੇ ਦੇ ਨਾਲ ਹੀ ਅ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਜਦੋਂ ਸੋਚਿਆ ਗਿਆ, ਲੇਕਿਨ ਅੱਜ ਵਿੱਦਿਆ ਜਿਹੜੀ ਹੈ ਉਹ ਵੇਚੀ ਜਾ ਰਹੀ ਹੈ ਔਰ ਉਹਨਾਂ ਵੱਡੇ ਵੱਡੇ ਸ਼ੋਰੂਮਸ ਦੇ ਵਿੱਚ ਜਿੱਥੇ ਕਿ ਲੋਕ ਡਰ ਰਹੇ ਨੇ ਥੜੀ ਚੜ੍ਹਨ ਤੋਂ, ਕਿਉਂਕਿ ਇਹ ਤਾਂ ਮਹੀਨਾ ਮਾਰਚ ਦਾ ਹੈ ਔਰ ਕਿਸ ਤਰੀਕੇ ਦੇ ਨਾਲ ਇਹ ਮਾਰਚ ਮਿਡਲ ਕਲਾਸ ਔਰ ਅਪਰ ਮਿਡਲ ਕਲਾਸ ਜਾਂ ਕਿਸੇ ਵੀ ਕੈਟਾਗਰੀ ਵਾਸਤੇ ਔਖਾ।
ਜਿਹੜੇ ਸਕੂਲਾਂ ਨੇ, ਜਿਹੜੀ ਕਦੇ ਅਸੀਂ ਕਹਿੰਦੇ ਹਾਂ ਸਿੱਖਿਆ ਕਦੀ ਇੱਕ ਸੇਵਾ ਦੇ ਖੇਤਰ ਦੇ ਵਿੱਚ ਆਉਂਦੀ ਸੀ, ਇਸ ਦਾ ਪੂਰੀ ਤਰ੍ਹਾਂ ਵਪਾਰੀਕਰਨ ਹੋ ਚੁੱਕਿਆ ਜੀ। ਇਹ ਸਕੂਲ ਵਾਲੇ ਵੀ ਇੰਟੈਂਸ਼ਨਲੀ ਕਿ ਬੱਚੇ ਰੀਯੂਜ਼ ਨਾ ਬੁੱਕਸ ਨੂੰ ਕਰ ਲੈਣ, ਕੁਛ ਨਾ ਕੁਛ ਪਬਲਿਸ਼ਰ ਚੇਂਜ ਕਰ ਲੈਂਦੇ ਤੇ ਸਰਕਾਰ ਦੀਆਂ ਗਾਈਡਲਾਈਨਸ ਵੀ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਸੀ ਬੀ ਐਸ ਈ ਦੀ ਗੱਲ ਕਰੀਏ, ਉਹਦੇ ਵਿੱਚ ਸੀ ਬੀ ਐਸ ਈ ਨੇ ਕਲੀਅਰ ਕਿਹਾ N C E R T ਦੀਆਂ ਬੁੱਕਸ ਲੱਗਣਗੀਆਂ। ਆ ਤੁਸੀਂ ਦੇਖ ਸਕਦੇ ਹੋ, N C E R T ਦੀਆਂ ਬੁੱਕਸ ਤਾਂ ਛੱਡੋ, ਕਿੰਨੀਆਂ ਬੁੱਕਸ ਇਹੋ ਜਿਹੀਆਂ ਜਿਹੜੀਆਂ ਪ੍ਰਾਈਵੇਟ ਪਬਲਿਸ਼ਰਸ ਦੀਆਂ, ਇੱਕ ਇੱਕ ਕਿਤਾਬ ਪੰਜ ਪੰਜ ਸੌ, ਛੇ ਛੇ ਸੌ। ਇਸੇ ਤਰ੍ਹਾਂ ਕਿਤਾਬ ਦਾ ਜਿਹੜਾ ਸੈੱਟ N C E R T ਦਾ ਹੋਵੇ ਹਜ਼ਾਰ ਬਾਰਾਂ ਸੌ ਦਾ, ਪ੍ਰਾਈਵੇਟ ਪਬਲਿਸ਼ਰਾਂ ਦਾ ਸੈੱਟ ਛੇ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਸੈੱਟ ਪਹੁੰਚ ਜਾਂਦਾ ਹੈ। ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ, ਤੁਸੀਂ ਆਪ ਸੋਚੋ ਕਿਸ ਤਰ੍ਹਾਂ ਮੈਨੇਜ ਕਰ ਸਕਦੇ ਨੇ। ਇੰਨਾ ਮਹਿੰਗਾਈ ਜਿਹੜਾ, ਇੰਨੇ ਮਹਿੰਗੀਆਂ ਕਿਤਾਬਾਂ ਹੋ ਚੁੱਕੀਆਂ।
ਹਾਂਜੀ।
ਸੋ ਤੁਸੀਂ ਵੇਖੋ ਕਿ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਹੈਲਪਿੰਗ ਹੈਂਡਸ ਜਿਹੜੀ ਐਨਜੀਓ ਹੈ ਉਹ ਗੁਣ ਭਰ ਰਹੀ ਹੈ ਸੇਵਾ ਦਾ ਔਰ ਬਹੁਤ ਵੱਡੀ ਸੇਵਾ ਹੈ, ਲੇਕਿਨ ਇਹ ਸੇਵਾ ਉਸ ਨੈਕਸਸ ਨੂੰ ਤੋੜਨ ਵਾਸਤੇ ਵੀ ਹੈ। ਕਿਉਂ ਰਮਨ ਜੀ, ਉਸ ਨੈਕਸਸ ਨੂੰ ਤੋੜਨ ਵਾਸਤੇ ਵੀ ਹੈ ਜੋ ਨੈਕਸਸ ਬਹੁਤ ਵੱਡਾ ਬਣਦਾ ਚਲਾ ਜਾ ਰਿਹਾ ਹੈ?
ਬਿਲਕੁਲ ਸਰ, ਮੈਂ ਸਾਰੇ ਵਿਊਅਰਸ ਨੂੰ, ਸਾਰੇ ਮਾਪਿਆਂ ਨੂੰ ਅਪੀਲ ਕਰੂੰਗਾ, ਦੇਖੋ ਬੱਚੇ ਤਾਂ ਅਸੀਂ ਪੜ੍ਹਾਉਣੇ ਹੈ, ਲੇਕਿਨ ਅ, ਪੁਰਾਣੇ ਟਾਈਮ ਦੇ ਵਿੱਚ ਇਦਾਂ ਨਹੀਂ, ਸ਼ਾਇਦ ਜਦੋਂ ਅਸੀਂ ਛੋਟੇ ਸੀ ਉਦੋਂ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਜਾਂ ਆਂਢੀ ਗੁਆਂਢੀਆਂ ਦੀਆਂ ਕਿਤਾਬਾਂ ਲੈ ਕੇ ਵੀ ਗੁਜ਼ਾਰਾ ਕਰ ਲੈਂਦੇ ਸੀ, ਲੇਕਿਨ ਦਿਨੋਂ ਦਿਨ ਇਨਸਾਨੀਅਤ ਦੀ ਜਿਹੜੀ ਇਨਸਾਨਾਂ ਦੇ ਵਿੱਚ ਪੈਸੇ ਦੀ ਭੁੱਖ ਵੱਧਦੀ ਜਾ ਰਹੀ ਹੈ, ਜਿਸ ਕਰਕੇ ਹੀ ਇਹ ਨੈਕਸਸ ਵੀ ਬਹੁਤ ਸਟਰੋਂਗ ਹੋ ਰਿਹਾ ਹੈ। ਉੱਪਰ ਸਕੂਲਾਂ ਤੋਂ ਲੈ ਕੇ, ਮਤਲਬ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਮੈਂ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਮਿਲਿਆ, ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਮਤਲਬ ਆਹੀ ਪ੍ਰਾਈਵੇਟ ਪਬਲਿਸ਼ਰ ਦੇ ਬੁੱਕ ਕਿਉਂ ਲਗਾ ਰਹੇ ਹੋ? ਤੇ ਫਰੈਂਡਲੀ ਤੌਰ ਦੇ ਉੱਤੇ ਉਹਨਾਂ ਨੇ ਮੈਨੂੰ ਪੰਦਰਾਂ ਲੱਖ ਰੁਪਏ ਦਾ ਚੈੱਕ ਦਿਖਾਤਾ, ਕਹਿੰਦਾ ਜੀ ਸਾਨੂੰ ਪਬਲਿਸ਼ਰ ਤੋਂ ਚੈੱਕ ਆਇਆ, ਹੁਣ ਅਸੀਂ ਪੰਦਰਾਂ ਲੱਖ ਰੁਪਏ ਰੱਖੇ ਜੇ ਬੱਚਿਆਂ ਦੇ ਇਮੋਸ਼ਨ ਨੂੰ ਦੇਖੇ।
ਔਰ ਪੈਸੇ ਦੇ ਵਿੱਚ ਪੈਸਾ ਜਿੱਦਾਂ ਚਲਾ ਰਿਹਾ ਹੈ ਪਿਛਲੇ ਅ, ਕਾਫੀ ਸਾਲਾਂ ਦੇ ਵਿੱਚ, ਔਰ ਤੁਸੀਂ ਦੇਖੋ ਅ, ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬੁੱਕਸ ਦੇ ਸੈੱਟ ਲਗਾਏ ਹੋਏ ਨੇ ਔਰ ਹਰੇਕ ਸਕੂਲ ਦੇ ਤਕਰੀਬਨ ਸੈੱਟ ਨੇ। ਮੈਂ ਅ, ਆਪਣੇ ਵਿਊਅਰਸ ਨੂੰ ਜ਼ਰੂਰ ਅਸੀਂ ਕਹਿੰਦੇ ਆ ਕਿ ਜ਼ਰੂਰ ਪਹੁੰਚਣ ਇੱਥੇ ਔਰ ਇਸ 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 ਮੁਹਿੰਮ ਦੇ ਵਿੱਚ ਇੱਕ ਹਿੱਸਾ ਬਣਨ ਔਰ ਹਰੇਕ ਅ, ਸਕੂਲ ਦੇ ਤਕਰੀਬਨ ਹਰ ਕਲਾਸ ਦੇ ਵਿੱਚ ਅੱਠ ਅੱਠ ਇੰਗਲਿਸ਼ ਸਪਲੀਮੈਂਟਰੀ ਹਰ ਤਰ੍ਹਾਂ ਦੀ ਜਿਹੜੀਆਂ ਬੁੱਕਸ ਨੇ ਉਹ ਉਹ ਦਿਖਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਪੂਰਾ ਅੰਬਾਰ ਲੱਗ ਰਿਹਾ।
ਸਾਡੇ ਟੋਟਲ ਲੁਧਿਆਣੇ ਦੇ ਵਿੱਚ ਬੱਤੀ ਕਲੈਕਸ਼ਨ ਸੈਂਟਰਸ ਨੇ, ਬਟ ਮਤਲਬ ਸਾ- ਇੱਕੋ ਕਲੈਕਸ਼ਨ ਸੈਂਟਰ ਤੇ ਸਾਰੀਆਂ ਬੁੱਕਸ ਨਹੀਂ ਹੁੰਦੀਆਂ, ਸਾਰੀਆਂ ਬੁੱਕਸ ਇੱਥੇ ਆਉਂਦੀਆਂ ਤੇ ਇੱਥੋਂ ਹੀ ਡਿਸਟ੍ਰੀਬਿਊਸ਼ਨ ਹੁੰਦੀ ਮੇਨ ਸੈਂਟਰ ਸਾਰੀ। ਤੇ ਜਿਹੜਾ ਕਿਤਾਬਾਂ ਦਾ ਲੰਗਰ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕੀਤਾ ਸੀ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਪੱਚੀ ਦੇ ਅੱਠ ਸਾਲ ਦੇ ਵਿੱਚ ਕਰੀਬ, ਅਸੀਂ ਕਹਿੰਦੇ ਕਿਤਾਬਾਂ ਦੀ ਕੋਈ ਵੈਲਿਊ ਤਾਂ ਨਹੀਂ ਹੁੰਦੀ, ਕਰੀਬ ਜੇ ਆਪਣੀ ਐਸਟੀਮੇਟਿਡ ਵੈਲਿਊ ਲਾਉਂਦੇ, ਚਾਰ ਕਰੋੜ ਦੇ ਕਰੀਬ ਕਿਤਾਬਾਂ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਬੱਚਿਆਂ ਨੂੰ।
ਦੋ ਬੱਚੇ ਹੈ।
ਯਾਨੀ ਕਿ ਤਕਰੀਬਨ ਦਸ ਹਜ਼ਾਰ, ਬਾਰਾਂ ਹਜ਼ਾਰ ਦੀ ਬੁੱਕਸ ਤੁਹਾਨੂੰ?
ਬਿਲਕੁਲ ਬਿਲਕੁਲ, ਦਸ ਬਾਰਾਂ ਦੇ ਵਿੱਚ ਪਊਗਾ ਸੈੱਟ ਦੋ ਬੱਚਿਆਂ ਦਾ।
ਇਹ ਮਹੀਨਾ ਵੈਸੇ ਹੀ ਮਿਡਲ ਕਲਾਸ ਵਾਸਤੇ ਬੜਾ ਔਖਾ ਹੋ ਜਾਂਦਾ ਹੈ।
ਔਖਾ ਹੋ ਜਾਂਦਾ ਹੈ, ਬਿਲਕੁਲ।
ਇੱਥੇ ਚਲੋ ਫ੍ਰੀ ਮਿਲ ਜਾਣਗੀਆਂ, ਸਹਾਰਾ ਮਿਲ ਜਾਏਗਾ।
ਹਾਂਜੀ, ਅਸੀਂ ਆਪਣੀ ਬੁੱਕਸ ਦੇ ਕੇ ਤੇ ਬੱਚਿਆਂ ਲਈ ਨੈਕਸਟ ਕਲਾਸ ਲਈ ਆ ਰਹੇ ਹਾਂ। ਜੇ ਨਹੀਂ ਵੀ ਮਿਲਦੇ ਤਾਂ ਵੀ ਅਸੀਂ ਡੋਨੇਟ ਕਰ ਰਹੇ ਹਾਂ ਤਾਂ ਕਿ
ਤੁਸੀਂ ਨਿਊਜ਼ ਨੈਸ਼ਨਲ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਭਾਤ ਕੁਮਾਰ ਸ਼ੁਕਲਾ। ਸਾਥੀਓ, ਮਾਰਚ ਦਾ ਮਹੀਨਾ, ਅਪ੍ਰੈਲ ਦਾ ਮਹੀਨਾ ਪੂਰੇ ਦੇਸ਼ ਦੇ ਵਿੱਚ ਇੱਕ ਮਿਡਲ ਕਲਾਸ ਫੈਮਿਲੀਜ਼ ਵਾਸਤੇ ਇੱਕ ਬਹੁਤ ਵੱਡਾ ਮਹੀਨਾ ਹੋ ਜਾਂਦਾ ਹੈ। ਲੋਕ ਇਨਕਮ ਟੈਕਸ ਦੇ ਰਿਟਰਨਸ ਫਾਈਲ ਕਰ ਰਹੇ ਹੁੰਦੇ ਨੇ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਵਪਾਰੀ ਹੋਵੇ, ਕੋਈ ਦੁਕਾਨਦਾਰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮਕਾਰ ਕਰਦਾ ਹੋਵੇ, ਲੇਕਿਨ ਖਰਚੇ ਡਬਲ ਹੋ ਜਾਂਦੇ ਨੇ। ਤੁਸੀਂ ਮੇਰੀ ਗੱਲ ਤੋਂ ਵਾਕਿਫ ਹੋ ਗਏ ਹੋਵੋਗੇ, ਕਿਉਂਕਿ ਮਾਰਚ ਦੇ ਮਹੀਨੇ 'ਚ ਬੱਚਿਆਂ ਦਾ ਰਿਜ਼ਲਟ ਆ ਜਾਂਦਾ ਹੈ ਔਰ ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ ਕਿਤਾਬਾਂ ਦਾ ਲੈਣ ਦਾ ਸਿਲਸਿਲਾ, ਐਡਮਿਸ਼ਨ ਦਾ ਸਿਲਸਿਲਾ, ਔਰ ਇਹ ਮਹੀਨਾ ਮਿਡਲ ਕਲਾਸ ਫੈਮਿਲੀਜ਼ ਵਾਸਤੇ ਇੱਕ ਇੱਕ ਬਹੁਤ ਵੱਡੀ ਚੁਣੌਤੀ ਦੇ ਰੂਪ ਦੇ ਵਿੱਚ ਆ ਜਾਂਦਾ ਹੈ। ਲੇਕਿਨ ਲੁਧਿਆਣੇ ਸ਼ਹਿਰ ਦੇ ਵਿੱਚ ਜਿਵੇਂ ਪਿਛਲੇ ਸਾਲ ਤੁਸੀਂ ਵੇਖਿਆ ਕਿ ਇੱਕ ਉਪਰਾਲਾ ਚੱਲ ਰਿਹਾ ਹੈ ਹੈਲਪਿੰਗ ਹੈਂਡਸ, ਜੀ ਹਾਂ, ਡੋਨੇਟ। ਅਸੀਂ ਬਹੁਤ ਕੁਝ ਤਰ੍ਹਾਂ, ਬਹੁਤ ਤਰੀਕੇ ਦੇ ਦਾਨ ਕਰਦੇ ਹਾਂ, ਲੇਕਿਨ ਕੀ ਅਸੀਂ ਉਸ ਤਰ੍ਹਾਂ ਦੇ ਵੀ ਦਾਨ ਕਰ ਸਕਦੇ ਹਾਂ ਕਿ ਪਰਉਪਕਾਰ ਹੋ ਸਕੇ ਉਹਨਾਂ ਬੱਚਿਆਂ ਲਈ ਜੇ ਬੁ- ਜਿਹੜੇ ਬੁੱਕਸ ਨਹੀਂ ਖਰੀਦ ਸਕਦੇ? ਤੁਸੀਂ ਦੇਖ ਰਹੇ ਹੋ ਲੁੱਟਮਾਰੀ ਜਿਹੜੀ ਹੈ ਇਸ ਟਾਈਮ ਚਰਮ ਸੀਮਾ ਤੇ ਹੋ ਜਾਂਦੀ ਹੈ ਬੁੱਕਸ ਨੂੰ ਲੈ ਕੇ। ਹਰ ਦੁਕਾਨਦਾਰ ਜਾਂ ਹਰ ਸਕੂਲ ਦੇ ਵਿੱਚ ਇਹ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ ਕਿ ਬੁੱਕਸ ਬਹੁਤ ਮਹਿੰਗੀਆਂ ਹੋ ਗਈਆਂ ਨੇ। ਲਗਾਤਾਰ ਜਿਹੜਾ ਹੈ ਉਹ ਬੁੱਕਸ ਨੂੰ ਲੈ ਕੇ ਇੱਕ ਅ, ਮਾਰੋ ਮਾਰ ਮਚ ਜਾਂਦੀ ਹੈ, ਸਸਤੀਆਂ ਕਿੱਥੋਂ ਮਿਲਣਗੀਆਂ? Middle class, upper middle class, lower middle class, ਇਹ ਸਾਰੇ ਬਹੁਤ ਪਰੇਸ਼ਾਨ ਹੋ ਜਾਂਦੇ ਨੇ। ਲੇਕਿਨ ਇੱਕ ਐਸੀ ਜਗ੍ਹਾ ਜਿੱਥੇ ਆ ਕੇ ਸਕੂਨ ਮਿਲਦਾ ਹੈ ਉਹਨਾਂ ਪੇਰੈਂਟਸ ਨੂੰ, ਉਹਨਾਂ ਬੱਚਿਆਂ ਨੂੰ ਜਿਹੜੇ ਬੁੱਕਸ ਨਹੀਂ ਖਰੀਦ ਸਕਦੇ ਔਰ ਸਕੂਲਾਂ 'ਚ ਪੜ੍ਹਦੇ ਹੁੰਦੇ ਨੇ, ਉਹ ਹੈ ਹੈਲਪਿੰਗ ਹੈਂਡਸ ਕਲੱਬ ਦਾ ਇਹ ਆਫਿਸ, ਜਿੱਥੇ ਕਿ ਬੁੱਕਸ ਜਿਹੜੀਆਂ ਨੇ ਲੋਕਾਂ ਨੂੰ, ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਉਹ ਵੀ ਫ੍ਰੀ ਆਫ ਕਾਸਟ। ਜੀ ਹਾਂ, ਫ੍ਰੀ ਆਫ ਕਾਸਟ ਜਿਹੜੀ ਹੈ ਬੁੱਕਸ ਦੇਈ ਜਾਂਦੀ ਹੈ ਔਰ ਇਹ ਦਾਨ ਹੈ ਔਰ ਐਸਾ ਦਾਨ ਹੈ ਜੋ ਸ਼ਾਇਦ ਸਾਨੂੰ ਸਭ ਨੂੰ ਕਰਨਾ ਚਾਹੀਦਾ ਹੈ ਤਾਂ ਕਿ ਕੋਈ ਵੀ ਬੱਚਾ ਸਾਡੇ ਦੇਸ਼ ਦਾ ਵਾਂਝਾ ਨਾ ਰਹੇ ਪੜ੍ਹਾਈ ਤੋਂ ਬਗੈਰ। ਔਰ ਤੁਸੀਂ ਵੇਖੋ, ਸਾਰੀ ਟੀਮ ਜਿਹੜੀ ਹੈ ਇਸ ਟਾਈਮ ਲੱਗੀ ਹੋਈ ਹੈ ਲਗਾਤਾਰ ਬੁੱਕਸ ਡੋਨੇਟ ਦੇ ਵਿੱਚ ਹੈਲਪਿੰਗ ਹੈਂਡਸ ਕਲੱਬ ਐਨਜੀਓ ਵੱਲੋਂ, ਜੋ ਕਿ ਇੱਕ ਫ੍ਰੀ ਸਿੱਖਿਆ ਕੇਂਦਰ ਵੀ ਚਲਾਉਂਦੇ ਨੇ ਔਰ ਲਗਾਤਾਰ ਬੁੱਕਸ ਨੂੰ ਡੋਨੇਟ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ, ਇਹ ਉਹ ਟੀਮ ਹੈ ਜੋ ਕਿ ਇੱਥੇ ਬੈਠੀ ਹੋਈ ਹੈ ਔਰ ਸਾਰੇ ਜਿੰਨੇ ਓਨਰਸ ਨੇ ਇੱਥੇ ਦੇ ਔਰ ਜਿਹੜੇ ਕੰਮ ਕਰਦੇ ਨੇ ਵਲੰਟੀਅਰਸ, ਉਹ ਵੀ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਨੇ। ਬਹੁਤ ਵੱਡੀ ਸੇਵਾ ਹੈ। ਗੱਲਬਾਤ ਕਰਾਂਗੇ ਸਾਰੇ ਵਲੰਟੀਅਰਸ ਦੇ ਨਾਲ ਔਰ ਜੋ ਇੱਥੇ ਬੁੱਕਸ ਲੈ ਰਹੇ ਨੇ, ਪੇਰੈਂਟਸ ਨਾਲ ਵੀ ਗੱਲਬਾਤ ਕਰਾਉਣ ਦੀ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ, ਗੱਲਬਾਤ ਸਾਰੀ ਕਰਾਂਗੇ। ਲੇਕਿਨ ਪਹਿਲਾਂ ਮੇਰੇ ਨਾਲ ਨੇ ਇਸ ਟਾਈਮ ਇਸ ਐਨਜੀਓ ਦੇ ਇੱਕ ਅ, ਵਧੀਆ ਬੁਲਾਰੇ ਔਰ ਰਮਨ ਜੀ। ਰਮਨ ਜੀ, ਤੁਹਾਡੀ ਸੇਵਾ ਨੂੰ ਸਲਾਮ ਹੈ। ਪਿਛਲੀ ਵਾਰ ਵੀ ਜਦੋਂ ਅਸੀਂ ਆਏ ਸੀਗੇ, ਇੱਕ ਵੱਡਾ ਉਪਰਾਲਾ ਅਸੀਂ ਦੇਖਿਆ ਸੀਗਾ ਔਰ ਅੱਜ- ਅੱਜ ਫਿਰ ਤੁਸੀਂ ਇੱਕ ਪੁਸਤਕ ਮੇਲਾ ਜਿਹੜਾ ਹੈ ਉਹ ਇੱਥੇ ਲਗਾਤਾ। ਅ, ਕਿਸ ਤਰ੍ਹਾਂ ਦਾ ਰਿਸਪਾਂਸ ਆ ਰਿਹਾ ਹੈ? ਕਿਉਂਕਿ ਇਹ ਟਾਈਮ ਉੱਦਾਂ ਦਾ ਆ ਜਾਂਦਾ, ਮਿਡਲ ਕਲਾਸ ਫੈਮਿਲੀਜ਼ ਵਾਸਤੇ ਨਾ ਬੜਾ ਔਖਾ ਹੋ ਜਾਂਦਾ ਹੈ।
ਅ, ਸਰ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਰੀ ਟੀਮ ਦੇ ਸਹਿਯੋਗ ਦੇ ਸਦਕੇ ਅ, ਜਿਹੜਾ ਹੈ ਕਿਤਾਬਾਂ ਦਾ ਲੰਗਰ, ਅਸੀਂ ਕਹਿੰਦੇ ਆ ਕਿ ਲੰਗਰ ਕਈ ਤਰ੍ਹਾਂ ਦੇ ਹੁੰਦੇ ਆ, ਲੇਕਿਨ ਅਸੀਂ ਕਹਿੰਦੇ ਸਿੱਖਿਆ ਦਾ ਲੰਗਰ ਅਸੀਂ ਲਗਾਈਏ ਤਾਂ ਕਿ ਦੇਸ਼ ਨੂੰ ਵੀ ਫਿਊਚਰ ਮਿਲ ਜਾਵੇ, ਜਿਹੜੇ ਬੱਚੇ ਪੜ੍ਹ ਲਿਖ ਕੇ ਕੁਝ ਬਣ ਜਾਣਗੇ ਤੇ ਨਾਲੇ ਸਮਾਜ ਨੂੰ ਇੱਕ ਨਵੀਂ ਦਿਸ਼ਾ ਮਿਲ ਜਾਏਗੀ।
ਜੀ।
ਉਸੀ ਸੋਚ ਦੇ ਨਾਲ ਇਹ ਕਿਤਾਬਾਂ ਦਾ ਲੰਗਰ ਸ਼ੁਰੂ ਕੀਤਾ ਗਿਆ। ਗੱਲ ਕੀਤੀ ਜਾਂਦੀ ਹੈ ਕਿ ਖਾਲੀ ਮਿਡਲ ਕਲਾਸ ਨਹੀਂ ਭਾਜੀ, ਅਪਰ ਮਿਡਲ ਕਲਾਸ ਜਾਂ ਹਾਇਰ ਕਲਾਸ ਦੇ ਵਿੱਚ ਵੀ ਲੋਕ ਇੱਥੇ ਆ ਰਹੇ ਨੇ ਆਪਣੀ ਬੁੱਕਸ ਨੂੰ ਐਕਸਚੇਂਜ ਕਰਨ ਲਈ। ਖਾਲੀ ਇਹ ਪੈਸੇ ਦੇ ਕਰਕੇ ਨਹੀਂ ਐਕਸਚੇਂਜ ਹੁੰਦੀਆਂ, ਐਨਵਾਇਰਮੈਂਟ ਨੂੰ ਵੀ ਸੇਵ ਕਰਦੇ ਹਾਂ। ਅਸੀਂ ਕਹਿੰਦੇ ਨਾ ਕਈ ਪੇੜਾਂ ਦੀ ਕਟਾਈ ਬਚਦੀ ਹੈ ਜੇਕਰ ਅਸੀਂ ਕਿਤਾਬਾਂ ਨੂੰ ਐਕਸਚੇਂਜ ਕਰ ਲੈਂਦੇ ਹਾਂ। ਇਸ ਲਈ ਇੱਕ ਇੱਕ ਖਾਲੀ ਇੱਕ ਕੈਟਾਗਰੀ ਨਹੀਂ, ਹਰ ਕੈਟਾਗਰੀ ਸਾਨੂੰ ਸਪੋਰਟ ਕਰ ਰਹੀ ਹੈ, ਸਹਿਯੋਗ ਕਰ ਰਹੀ ਹੈ ਇਸ ਕਿਤਾਬਾਂ ਦੇ ਲੰਗਰ ਦੇ ਵਿੱਚ।
ਅਹ ਗੋਇਲ ਸਾਹਿਬ, ਪਿਛਲੀ ਵਾਰ ਜਦੋਂ ਆਏ ਸੀਗੇ, ਤੁਹਾਡੀ ਪੂਰੀ ਟੀਮ ਮੌਜੂਦ ਸੀ। ਅੱਜ ਵੀ ਮੈਂ ਦੇਖ ਰਿਹਾ ਹਾਂ ਕਿ ਉਹ ਛੋਟੇ ਛੋਟੇ ਬੱਚੇ, ਵਲੰਟੀਅਰਸ, ਤੁਹਾਡੇ ਸਾਰੇ ਬੱਚੇ ਲੱਗੇ ਹੁੰਦੇ ਨੇ, ਫ੍ਰੀ ਆਫ ਕਾਸਟ ਇੱਥੇ ਲੱਗੇ ਹੁੰਦੇ ਨੇ। ਹੁਣ ਤੱਕ ਕਿੰਨੇ ਸਾਲ ਹੋ ਗਏ ਇਸ ਸ- ਸੰਸਥਾ ਨੂੰ ਔਰ ਕਿਸ ਤਰ੍ਹਾਂ ਦੀਆਂ ਬੁੱਕਸ? ਕਿਉਂਕਿ ਪ੍ਰਾਈਵੇਟ ਬੁੱਕਸ ਦਾ ਰੌਲਾ, ਪ੍ਰਾਈਵੇਟ ਸਕੂਲ ਦੀ ਬੁੱਕਸ ਦਾ ਰੌਲਾ ਤੁਹਾਨੂੰ ਪਤਾ ਹਰ ਸਾਲ ਪੈਂਦਾ ਹੈ ਔਰ ਤੁਸੀਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨਾਂ ਨੂੰ ਸ਼ਾਇਦ ਸਕੂਨ ਥੋੜਾ ਬਹੁਤਾ ਪਹੁੰਚਾ ਦਿੰਦੇ ਹੋ।
ਅ, ਸਰ, ਜਿਹੜੀ ਸੰਸਥਾ ਹੈ ਦੋ ਹਜ਼ਾਰ ਦਸ ਤੋਂ ਕੰਮ ਕਰ ਰਹੀ ਹੈ ਤੇ ਜਿਹੜਾ ਕਿਤਾਬਾਂ ਦਾ ਲੰਗਰ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕੀਤਾ ਸੀ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਪੱਚੀ ਦੇ ਅੱਠ ਸਾਲ ਦੇ ਵਿੱਚ ਕਰੀਬ, ਅਸੀਂ ਕਹਿੰਦੇ ਕਿਤਾਬਾਂ ਦੀ ਕੋਈ ਵੈਲਿਊ ਤਾਂ ਨਹੀਂ ਹੁੰਦੀ, ਕਰੀਬ ਜੇ ਆਪਣੀ ਐਸਟੀਮੇਟਿਡ ਵੈਲਿਊ ਲਾਉਂਦੇ, ਚਾਰ ਕਰੋੜ ਦੇ ਕਰੀਬ ਕਿਤਾਬਾਂ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਬੱਚਿਆਂ ਨੂੰ। ਤੇ ਅਸੀਂ ਚਾਹੁੰਦੇ ਤਾਂ ਅ, ਸਭ ਦੇ ਜਿੰਨੇ ਵੀ ਵਿਊਅਰ ਦੇਖ ਰਹੇ ਨੇ ਨਿਊਜ਼ ਨੇਸ਼ਨ ਦੇ, ਉਹਨਾਂ ਦੇ ਸਹਿਯੋਗ ਨਾਲ ਜਦੋਂ ਉਹ ਵੀਡੀਓ ਸ਼ੇਅਰ ਕਰਨਗੇ, ਵੱਧੋ ਵੱਧ ਲੋਕ ਹੋਰ ਇਸ ਮੁਹਿੰਮ ਦੇ ਨਾਲ ਜੁੜਨਗੇ, ਤਾਂ ਕਿ ਜਿਹੜੇ ਸਕੂਲਾਂ ਨੇ, ਜਿਹੜੀ ਕਦੇ ਅਸੀਂ ਕਹਿੰਦੇ ਹਾਂ ਸਿੱਖਿਆ ਕਦੀ ਇੱਕ ਸੇਵਾ ਦੇ ਖੇਤਰ ਦੇ ਵਿੱਚ ਆਉਂਦੀ ਸੀ, ਇਸ ਦਾ ਪੂਰੀ ਤਰ੍ਹਾਂ ਵਪਾਰੀਕਰਨ ਹੋ ਚੁੱਕਿਆ ਜੀ। ਇਹ ਸਕੂਲ ਵਾਲੇ ਵੀ ਇੰਟੈਂਸ਼ਨਲੀ ਕਿ ਬੱਚੇ ਰੀਯੂਜ਼ ਨਾ ਬੁੱਕਸ ਨੂੰ ਕਰ ਲੈਣ, ਕੁਛ ਨਾ ਕੁਛ ਪਬਲਿਸ਼ਰ ਚੇਂਜ ਕਰ ਲੈਂਦੇ ਤੇ ਸਰਕਾਰ ਦੀਆਂ ਗਾਈਡਲਾਈਨਸ ਨੂੰ ਵੀ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਜੇਕਰ ਅਸੀਂ ਸੀਬੀਐਸਈ ਦੀ ਗੱਲ ਕਰੀਏ, ਉਹਦੇ ਵਿੱਚ ਸੀਬੀਐਸਈ ਨੇ ਕਲੀਅਰ ਕਿਹਾ ਐਨਸੀਆਰਟੀ ਦੀਆਂ ਬੁੱਕਸ ਲੱਗਣਗੀਆਂ। ਆ ਤੁਸੀਂ ਦੇਖ ਸਕਦੇ ਹੋ, ਐਨਸੀਆਰਟੀ ਦੀਆਂ ਬੁੱਕਸ ਤਾਂ ਛੱਡੋ, ਕਿੰਨੀਆਂ ਬੁੱਕਸ ਇਹੋ ਜਿਹੀਆਂ ਜਿਹੜੀਆਂ ਪ੍ਰਾਈਵੇਟ ਪਬਲਿਸ਼ਰਸ ਦੀਆਂ, ਇੱਕ ਇੱਕ ਕਿਤਾਬ ਪੰਜ ਪੰਜ ਸੌ, ਛੇ ਛੇ ਸੌ। ਇਸੇ ਤਰ੍ਹਾਂ ਕਿਤਾਬ ਦਾ ਜਿਹੜਾ ਸੈੱਟ ਐਨਸੀਆਰਟੀ ਦਾ ਹੋਵੇ ਹਜ਼ਾਰ ਬਾਰਾਂ ਸੌ ਦਾ, ਪ੍ਰਾਈਵੇਟ ਪਬਲਿਸ਼ਰਾਂ ਦਾ ਸੈੱਟ ਛੇ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਸੈੱਟ ਪਹੁੰਚ ਜਾਂਦਾ ਹੈ। ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ, ਤੁਸੀਂ ਆਪ ਸੋਚੋ ਕਿਸ ਤਰ੍ਹਾਂ ਮੈਨੇਜ ਕਰ ਸਕਦੇ ਨੇ। ਇੰਨਾ ਮਹਿੰਗਾਈ ਜਿਹੜਾ, ਇੰਨੇ ਮਹਿੰਗੀਆਂ ਕਿਤਾਬਾਂ ਹੋ ਚੁੱਕੀਆਂ।
ਅਹ ਜਿਸ ਤਰ੍ਹਾਂ ਕਿ ਸੀਬੀਐਸਈ ਦੀ ਗੱਲ ਤੁਸੀਂ ਕੀਤੀ, ਮੈਕਸਿਮਮ ਰੌਲਾ ਸੀਬੀਐਸਈ ਬੋਰਡ ਦਾ ਹੀ ਪੈ ਰਿਹਾ ਹੈ। ਜਿਹੜੇ ਪ੍ਰਾਈਵੇਟ ਸਕੂਲਸ ਨੇ, ਉਹ ਬਾਰ-ਬਾਰ ਇਹ ਕਹਿ ਰਹੇ ਨੇ ਕਿ ਸਾਡੇ ਪਬਲਿਸ਼ਰਸ ਦੀਆਂ ਬੁੱਕ ਲਗਾਓ। ਜੇ ਕੋਈ ਬੱਚਾ ਤੁਹਾਡੇ ਤੋਂ ਬੁੱਕ ਲੈ ਗਿਆ ਔਰ ਫਿਰ ਉਹਦਾ ਨਹੀਂ ਲੱਗਿਆ, ਫਿਰ ਉਹ ਕੀ ਕਰੇਗਾ ਵਿਚਾਰਾ? ਕਿਉਂਕਿ ਪਬਲਿਸ਼ਰ ਚੇਂਜ ਹੋ ਜਾ ਰਿਹਾ ਹਰ ਵਾਰ।
ਸਰ, ਆਹੀ ਤਾਂ ਸਕੂਲ ਦਾ ਇੱਕ ਬਹੁਤ ਵੱਡਾ ਨੈਕਸਸ ਹੈ ਕਿ ਸਕੂਲ ਨੇ ਆਹੀ ਗੇਮ ਕੀਤੀ ਹੈ ਕਿ ਜੇਕਰ ਕਿਤਾਬਾਂ ਰੋਟੇਸ਼ਨ ਦੇ ਵਿੱਚ ਚੱਲ ਜਾਣ, ਜੇ ਐਨਸੀਆਰਟੀ ਲੱਗਣ ਜਾਂ ਹਨਾ ਨਾਰਮਲ ਉਹੀ ਕਿਤਾਬਾਂ ਰੋਟੇਟ ਹੋਈ ਜਾਣ, ਤੇ ਇਸ ਤੋਂ ਐਕਸਚੇਂਜ ਹੋ ਕੇ ਸਾਰੇ ਬੱਚਿਆਂ ਨੂੰ ਮਿਲ ਜਾਣਗੀਆਂ। ਲੇਕਿਨ ਸਕੂਲਾਂ ਲਈ ਤਾਂ ਸ਼ਾਇਦ ਅਸੀਂ ਇੱਕ ਸਿਰਦਰਦ ਬਣ ਚੁੱਕੇ ਹਾਂ ਕਿ ਉਹਨਾਂ ਨੂੰ ਇਹ ਲੱਗਦਾ ਕਿ ਹਾਂ ਵੀ ਇੱਥੋਂ ਕਿਤਾਬਾਂ ਕਿਉਂ ਲੈ ਕੇ ਜਾਂਦੇ। ਸਾਡੇ ਮੈਸੇਜਿਸ ਨੂੰ ਵੀ ਮਤਲਬ ਇਸ ਤਰ੍ਹਾਂ ਦੀ ਮੋਲਡਡ ਕਰਕੇ ਹੈ ਨਾ, ਮਤਲਬ ਬੱਚਿਆਂ ਨੂੰ ਕਿਹਾ ਜਾਂਦਾ ਆਪਣੀਆਂ ਕਿਤਾਬਾਂ ਸਕੂਲ ਦੇ ਵਿੱਚ ਰੱਖ ਦਿਓ, ਅਸੀਂ ਅੱਗੇ ਨੀਡੀ ਬੱਚਿਆਂ ਨੂੰ ਦੇਣੀਆਂ, ਤਾਂ ਕਿ ਉਹ ਉਰੇ ਪੁਰਾਣੀਆਂ ਕਿਤਾਬਾਂ ਦੇ ਕੇ ਹੀ ਨਾ ਜਾ ਸਕਣ। ਇਸ ਤਰ੍ਹਾਂ ਦੇ ਕਈ ਟੂਲਸ ਯੂਜ਼ ਕੀਤੇ ਜਾ ਰਹੇ ਇਸ ਮੁਹਿੰਮ ਨੂੰ ਵੀ ਫੇਲ ਕਰਨ ਦੇ ਲਈ।
ਸੋ ਤੁਸੀਂ ਵੇਖੋ ਕਿ ਇੱਕ ਲੰਗਰ ਲੱਗਿਆ ਹੋਇਆ ਹੈ, ਹਰ ਤਰ੍ਹਾਂ ਦੀ ਕਿਤਾਬ ਜਿਹੜੀ ਹੈ ਉਹ ਇੱਥੇ ਹੈ, ਅ, ਚਾਹੇ ਉਹ ਮੋਟੀ ਕਿਤਾਬ ਹੋਵੇ ਜਾਂ ਪਤਲੀ ਕਿਤਾਬ ਹੋਵੇ, ਹਰੇਕ ਦਾ ਰੇਟ ਜਿਹੜਾ ਹੈ ਉਹ ਇੱਥੇ ਬਿਲਕੁਲ ਫ੍ਰੀ ਆਫ ਕਾਸਟ ਹੈ। ਗੱਲ ਸਹੀ ਹੈ ਗੋਇਲ ਸਾਹਿਬ ਦੀ ਕਿ ਲਗਾਤਾਰ ਜਿਹੜਾ ਹੈ ਉਹ ਸਕੂਲਾਂ ਦੇ ਨੈਕਸਸ ਦੇ ਵਿੱਚ ਫਸ ਕੇ ਪੇਰੈਂਟਸ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਨੇ। ਤੁਸੀਂ ਵੇਖੋ ਕਿ ਹਰ ਤਰ੍ਹਾਂ ਦਾ ਔਰ ਬੜੇ ਬੜੇ ਸਿਸਟਮੈਟਿਕ ਤਰੀਕੇ ਦੇ ਨਾਲ ਇੱਥੇ ਬੁੱਕਸ ਵੰਡੀਆਂ ਜਾਂਦੀਆਂ ਨੇ। ਅ, ਅੰਕਲ, ਕਿੰਨਾ ਟਾਈਮ ਹੋ ਗਿਆ, ਕਿੰਨੇ ਕੁ ਤੁਸੀਂ ਆ ਐਂਟਰੀ ਕਰ ਲਈ ਇੱਥੇ, ਕਿੰਨੇ ਕੁ ਬੱਚੇ ਬੁੱਕਸ ਲਿਜਾ ਚੁੱਕੇ ਨੇ ਔਰ ਕਿੰਨਾ ਕੁ ਇਹ ਟਾਰਗੇਟ ਹੋ ਰਿਹਾ ਹੈ?
ਇਸ ਵੇਲੇ ਵੀਹ ਪੱਚੀ ਐਵਰੇਜ ਹੈਗੀ ਡੇਲੀ ਦੀ, ਪੱਚੀ ਦੇ ਪੱਚੀ ਦੇ ਪਲੱਸ ਵਨ ਟੂ ਦੀਆਂ ਖਾਸ ਕਰਕੇ ਜ਼ਿਆਦਾ, ਜਿਹੜੇ ਮੈਡੀਕਲ, ਨਾਨ ਮੈਡੀਕਲ, ਕਾਮਰਸ, ਉਹਨਾਂ ਦੀ ਡਿਮਾਂਡ ਜ਼ਿਆਦਾ ਹੈ ਇਸ ਵੇਲੇ। ਬਾਕੀ ਹੁਣ ਜਿੱਦਾਂ ਦਾ ਰਿਜ਼ਲਟ ਆਈ ਜਾਂਦੇ ਤੇ ਉਹ ਰਸ਼ ਵਧੀ ਜਾਂਦਾ, ਹਾਂ, ਹੌਲੀ ਹੌਲੀ ਰਸ਼ ਵੱਧ ਰਿਹਾ। ਅਤੇ ਉੱਦਾਂ ਤੁਹਾਨੂੰ ਦੱਸਿਆ ਜਿੱਦਾਂ ਗੋਇਲ ਸਾਹਿਬ ਨੇ, ਸ਼ਾਇਦ ਜੇ ਟੋਟਲ ਗਿਣਤੀ ਤਾਂ ਸ਼ਾਇਦ ਲੱਖਾਂ ਦੇ ਉੱਤੇ ਹੋਈ ਕਿਤਾਬਾਂ ਦੀ। ਵੈਲਿਊ ਜਿਹੜੀ ਆ that in crores, books, number of books in lakhs.
ਕਰੋੜਾਂ ਰੁਪਏ ਦੀ ਬੁੱਕਸ ਜਿਹੜੀਆਂ ਨੇ ਉਹ ਡੋਨੇਟ ਕਰ ਚੁੱਕੇ ਨੇ, ਇਹ ਐਕਸਚੇਂਜ ਕਰ ਚੁੱਕੇ ਨੇ। ਲੇਕਿਨ ਲੇਕਿਨ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਇਹ ਨੈਕਸਸ ਟੁੱਟਦਾ ਹੋਇਆ ਅ, ਨਜ਼ਰ ਨਹੀਂ ਆਉਂਦਾ। ਇਹ ਨੈਕਸਸ ਅੰਕਲ ਕਦੋਂ ਟੁੱਟੇਗਾ? ਤੁਸੀਂ ਤਾਂ ਬਹੁਤ ਪੁਰਾਣੇ ਹੋ, ਦੇਖ ਲਈ ਤੁਸੀਂ ਜ਼ਿੰਦਗੀ। ਇਹ ਸ਼ੁਰੂ ਤੋਂ ਹੀ ਹੁੰਦਾ ਹੁੰਦਾ ਆ ਰਿਹਾ ਸੀਗਾ ਕਿ ਆ ਹੁਣ?
ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਜੀ। ਇਹ ਕੀ ਕਹਿੰਦਾ ਨੂੰ, ਸਰਕਾਰਾਂ ਜਿਵੇਂ ਜਿਵੇਂ ਆਉਂਦੀਆਂ ਨੇ, ਉਹ ਆਪਣੇ ਆਪਣੇ ਉਪਰਾਲੇ ਕਰੀ ਜਾਂਦੀਆਂ ਨੇ। ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਵਾ, ਇਹ ਕਦੇ ਖਤਮ ਨਹੀਂ ਹੋ ਸਕਦਾ। ਜੇ ਇਹ ਆਪਾਂ ਲੋਕ ਖਤਮ ਕਰੀਏ ਚਾਹੀਏ ਤਾਂ ਕੀ ਕਹਿੰਦੇ ਨੇ, ਇਹ ਲੋਕਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਣਾ ਪਏਗਾ, ਜੋ ਕਿ ਇਹ ਜਿਹੜਾ ਚੇਨ ਹੈ ਟੁੱਟ ਸਕੇ।
ਤਾਂ ਤੁਸੀਂ ਵੇਖੋ ਕਿ ਅੰਕਲ ਉਹਨਾਂ ਨੇ ਬਿਲਕੁਲ ਕਲੀਅਰ ਕਰਤਾ ਹੈ ਕਿ ਮੋਢੇ ਨਾਲ ਮੋਢਾ ਜੋੜਨਾ ਹੀ ਪੈਣਾ, ਕਿਉਂਕਿ ਇੱਕ ਬਹੁਤ ਵੱਡਾ ਨੈਕਸਸ ਹੈ ਔਰ ਇਹ ਟੁੱਟਣਾ ਬਹੁਤ ਬਹੁਤ ਜ਼ਰੂਰੀ ਹੈ, ਕਿਉਂਕਿ ਅ, ਚਾਹੇ ਉਹ ਅਪਰ ਕਲਾਸ ਦੀ ਗੱਲ ਕਰ ਰਹੇ, ਚਾਹੇ ਮਿਡਲ ਕਲਾਸ ਦੀ ਗੱਲ ਕਰ ਰਹੇ ਨੇ, ਉਹ ਲਗਾਤਾਰ ਜਿਹੜਾ ਹੈ ਉਹ ਨੈਕਸਸ ਵੱਧਦਾ ਹੀ ਚਲਾ ਜਾ ਰਿਹਾ ਔਰ ਇਸ ਚਪੇਟ ਦੇ ਵਿੱਚ ਕੋਈ ਇੱਕ ਆਮ ਇਨਸਾਨ ਨਹੀਂ, ਬਹੁਤ ਵੱਡੇ ਮਿਡਲ ਕਲਾਸ ਔਰ ਅਪਰ ਅਪਰ ਮਿਡਲ ਕਲਾਸ ਵੀ ਬਹੁਤ ਤਰੀਕੇ ਨਾਲ ਫਸ ਜਾਂਦੇ। ਬੱਚੇ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਨੇ, ਉਹ ਕਿਸ ਤਰੀਕੇ ਦੇ ਨਾਲ। ਕੁਝ ਮੈਡਮ ਹੁਣੀ ਇੱਥੇ ਬੁੱਕਸ ਪਰਚੇਜ਼ ਕਰ ਰਹੀਆਂ ਨੇ, ਸੌਰੀ, ਇੱਥੇ ਮੈਡਮ ਹੁਣੀ ਬੈਠੇ ਹੋਏ ਨੇ, ਕੁਝ ਬੁੱਕਸ ਲੈ ਰਹੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਔਰ ਜਾਣਾਂਗੇ ਕਿ ਅ, ਕਿਸ ਤਰੀਕੇ ਦਾ ਮਾਹੌਲ ਹੈ ਇੱਥੇ ਦਾ। ਠੀਕ ਹੈ ਮਾਹੌਲ ਇੱਥੇ ਦਾ?
ਹਾਂਜੀ ਹਾਂਜੀ, ਮਾਹੌਲ ਬਹੁਤ ਅੱਛਾ ਇੱਥੇ ਦਾ।
ਮਾਹੌਲ ਠੀਕ ਹੈ।
ਹਾਂਜੀ ਹਾਂਜੀ।
ਅ, ਪਹਿਲੀ ਵਾਰੀ ਆਏ ਹੋ ਇੱਥੇ ਤੁਸੀਂ?
ਹਾਂਜੀ, ਅਸੀਂ ਪਹਿਲੀ ਵਾਰ ਆਏ ਹਾਂ। ਹਾਂਜੀ ਹਾਂਜੀ।
ਤੇ ਬੁੱਕਸ ਤੁਹਾਡੀਆਂ ਬੁ- ਬੱਚਿਆਂ ਦੀਆਂ ਕਿੰਨੇ ਕੁ ਦੀਆਂ ਬੁੱਕਸ ਬਾਹਰੋਂ ਮਿਲ ਰਹੀਆਂ ਨੇ ਤੇ ਇੱਥੇ ਤਾਂ ਫ੍ਰੀ ਮਿਲ ਰਹੀ ਹੈ?
ਮੇਰੇ ਅ, ਸਾਡੇ ਸਕੂਲ ਵਾਲਿਆਂ ਨੇ ਹਜੇ ਮਤਲਬ ਰਿਜ਼ਲਟ ਨਹੀਂ ਕੱਢਿਆ, ਬਟ ਜੋ ਸਾਡਾ ਐਸਟੀਮੇਟ ਹੈ ਪੰਜ ਤੋਂ ਛੇ ਹਜ਼ਾਰ ਦਾ ਇੱਕ ਇੱਕ ਬੱਚੇ ਦਾ ਸੈੱਟ ਹੈ।
ਤੇ ਤੁਹਾਡੇ ਕਿੰਨੇ ਬੱਚੇ ਅ, ਹੈਗੇ ਪੜ੍ਹਦੇ ਨੇ?
ਦੋ ਬੱਚੇ ਹੈ।
ਯਾਨੀ ਕਿ ਤਕਰੀਬਨ ਦਸ ਹਜ਼ਾਰ ਬਾਰਾਂ ਹਜ਼ਾਰ ਦੀ ਬੁੱਕਸ ਤੁਹਾਨੂੰ।
ਬਿਲਕੁਲ ਬਿਲਕੁਲ, ਦਸ ਬਾਰਾਂ ਦੇ ਵਿੱਚ ਪਊਗਾ ਸੈੱਟ ਦੋ ਬੱਚਿਆਂ ਦਾ।
ਇਹ ਮਹੀਨਾ ਵੈਸੇ ਹੀ ਮਿਡਲ ਕਲਾਸ ਵਾਸਤੇ ਬੜਾ ਔਖਾ ਹੋ ਜਾਂਦਾ ਹੈ।
ਔਖਾ ਹੋ ਜਾਂਦਾ ਬਿਲਕੁਲ।
ਇੱਥੇ ਚਲੋ ਫ੍ਰੀ ਮਿਲ ਜਾਣਗੀਆਂ, ਸਹਾਰਾ ਮਿਲ ਜਾਏਗਾ।
ਹਾਂਜੀ, ਅਸੀਂ ਆਪਣੀ ਬੁੱਕਸ ਦੇ ਕੇ ਤੇ ਬੱਚਿਆਂ ਲਈ ਨੈਕਸਟ ਕਲਾਸ ਲਈ ਆ ਰਹੇ ਹਾਂ। ਜੇ ਨਹੀਂ ਵੀ ਮਿਲਦੇ ਤਾਂ ਵੀ ਅਸੀਂ ਡੋਨੇਟ ਕਰ ਰਹੇ ਹਾਂ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ।
ਓਕੇ ਓਕੇ ਬਹੁਤ ਵੱਡੀ ਗੱਲ ਹੈ, ਮੈਮ ਉਹਨਾਂ ਨੇ ਕਹੀ ਹੈ ਕਿ ਆਪਣੀ ਬੁੱਕਸ ਨੂੰ ਇਹ ਡੋਨੇਟ ਕਰ ਰਹੇ ਨੇ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ। ਇੱਕ ਮੈਡਮ ਹੋਰ ਨੇ, ਸ਼ਾਇਦ ਉਹ ਬੁੱਕਸ ਲੈ ਚੁੱਕੇ ਨੇ I think, ਤੇ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ? ਠੀਕ ਹੈ?
हाँ जी, बहुत अच्छा माहौल है। दूसरा, जो हेल्पलाइन हैंड ने, क्लब ने जो इतनी अच्छी निकाला है, हम यहाँ पे डोनेट करने आए थे, बट उन्होंने हमें कहा कि आप लेके जाओ, तो हमें भी लगा कि नहीं, हमें लेनी चाहिए। हमारे बच्चे, मेरे भी दो ही बे, बेटे हैं, तो इससे बहुत हेल्प होगी। और मैं तो कहती हूँ कि बहुत से पेरेंट्स आए यहाँ पे, आके अपनी डोनेट करें और यहाँ से ही लेके जाएं, जिससे कि बहुत हेल्प होगी लोगों को कि कितने ज़्यादा इन्होंने मतलब इतना अमाउंट बना रखा है इन्होंने बुक्स का ही, तो एक मिडिल क्लास फैमिली के लिए बहुत मुश्किल हो जाता है। तो मेरी यही कहना है कि यहाँ पे आएँ और बुक्स एक्सचेंज करें।
ਸੋ ਤੁਸੀਂ ਵੇਖੋ ਕਿ ਮੈਡਮ ਹੁਣੀ ਜਿਹੜੇ ਕਿ ਇੱਥੇ ਬੁੱਕ ਪਰਚੇਜ਼ਰ ਸੀਗੇ, ਉਹ ਆ ਕੇ ਇੱਥੇ ਆਪਣੀ ਬੁੱਕ ਡੋਨੇਟ ਕਰਨ ਆਏ ਸੀਗੇ, ਲੇਕਿਨ ਫਿਰ ਵੀ ਆਪਣੀ ਬੁੱਕਸ ਲੈ ਕੇ ਜਾ ਰਹੇ ਨੇ। ਆਹ ਬਹੁਤ ਵੱਡਾ ਉਪਰਾਲਾ ਜਿਹੜਾ ਹੈ। ਔਰ ਤੁਹਾਨੂੰ ਦਿਖਾਈਏ ਇੱਥੇ ਦਾ ਇੱਕ ਇੱਕ ਤਰੀਕਾ ਕਿੰਨਾ ਸੋਹਣਾ ਹੈ। ਪਹਿਲਾਂ ਆਂਦਾ ਹੈ ਕੋਈ ਬੰਦਾ, ਐਂਟਰੀ ਕਰਾਂਦਾ ਹੈ ਆਪਣੀ ਆਪਣੀ ਕਲਾਸਿਸ ਆਪਣੀ, ਪਹਿਲਾਂ ਕੋਈ ਆਂਦਾ ਹੈ, ਉਸ ਤੋਂ ਬਾਅਦ ਆਪਣੀ ਕਲਾਸ ਲਿਖਾਉਂਦਾ ਹੈ ਔਰ ਆਪਣੇ ਡੋਨੇਟ ਕਰਾਂਦਾ ਹੈ। ਔਰ ਇਹ ਫਸਟ ਕਲਾਸ ਜਿਹੜਾ ਹੈ, ਉਹ ਇੱਕ ਉਹਨੂੰ ਟੋਕਨ ਦਿੱਤਾ ਜਾਂਦਾ ਹੈ। ਟੋਕਨ ਦੇ ਕੇ ਪ੍ਰੋਪਰ ਉਹਦੀ ਇੱਕ ਡੀਲਿੰਗ ਦਿਖਾਈ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਹਰ ਬੈਂਚ ਦੇ ਉੱਪਰ ਹਰ ਹਰ ਬੈਂਚ ਦੇ ਉੱਪਰ ਵਲੰਟੀਅਰਸ ਬੈਠੇ ਹੋਏ ਨੇ ਔਰ ਫ੍ਰੀ ਆਫ ਕਾਸਟ ਬੈਠੇ ਹੋਏ ਨੇ, ਜਿਹੜੇ ਕਿ ਇਹ ਸੇਵਾ ਕਰ ਰਹੇ ਨੇ। ਸਰਦਾਰ ਜੀ, ਤੁਹਾਡੇ ਕੋਲ ਆ ਕੁਝ ਤੁਹਾਡੇ ਕੋਲ ਕੁਝ ਕੂਪਨ ਨੇ, ਫਿਰ ਇਸ ਕੂਪਨ ਦਾ ਕੀ ਕਰਦੇ ਹੁੰਦੇ ਹੋ?
ਕੂਪਨਸ ਅਸੀਂ ਡਿਸਟ੍ਰੀਬਿਊਟ ਕਰਦੇ ਹਾਂ ਜੀ। ਜਿਸ ਤਰ੍ਹਾਂ ਪੇਰੈਂਟ ਪੇਰੈਂਟਸ ਆ ਰਹੇ ਹੈਗੇ ਆ, ਉਹਨਾਂ ਨੂੰ ਕੂਪਨ ਬਣਾ ਕੇ ਦੇਈਏ, ਜਿਸ ਨਾਲ ਸੀਰੀਜ਼ ਵਾਈਜ਼ ਪੇਰੈਂਟਸ ਆ ਸਕਣ, ਸਟੂਡੈਂਟਸ ਆ, ਜਿਸ ਜਿਸ ਦੇ ਨਾਲ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ। ਜਿਸ ਜਿਸ ਤਰ੍ਹਾਂ ਦਾ ਟੋਕਨ ਹੁੰਦਾ, ਉਸ ਉਸ ਤਰ੍ਹਾਂ ਦੇ ਸੈੱਟ ਅੰਦਰੋਂ ਨਿਕਾਲ ਕੇ ਦੇ ਦਈਦਾ। ਸੈੱਟ ਸਾਡੇ ਬੰਦੇ ਹੋਏ ਹੈਗੇ ਆ ਤੇ ਜਿਸ ਤਰ੍ਹਾਂ ਕਿ ਮਤਲਬ ਪੇਰੈਂਟਸ ਨੂੰ ਵੀ ਕੋਈ ਦਿੱਕਤ ਨਾ ਆਵੇ, ਟਾਈਮ ਵੇਸਟ ਵੀ ਨਾ ਹੋਵੇ।
ਸੋ ਦੇਖੋ ਕਿ ਇੱਕ ਸੇਵਾ ਕਰਨੀ ਔਰ ਇੱਕ ਤਰਤੀਬਵੱਧ ਸੇਵਾ ਕਰਨੀ ਜਿਹੜੀ ਇੱਕ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੁਹਾਨੂੰ ਦਿਖਾਉਂਦੇ ਆ ਬੁੱਕਸ ਦਾ ਅੰਦਰ ਜਿਹੜਾ ਕਿ ਅੰਬਾਰ ਲਾਇਆ ਹੋਇਆ ਇਹਨਾਂ ਨੇ ਔਰ ਇੱਕ ਐਸੀ ਸੇਵਾ ਜਿਹੜੀ ਹੈ ਉਹ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਸੋ ਤੁਸੀਂ ਵੇਖੋ ਕਿ ਲਗਾਤਾਰ ਜਿਹੜੀ ਹੈ ਸੇਵਾ ਦਾ ਕੰਮ ਜਾਰੀ ਹੈ ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਹੈਲਪਿੰਗ ਐਡਸ ਹੈਂਡਸ ਐਨਜੀਓ ਜਿਹੜੀ ਹੈ ਉਹ ਡੋਨੇਟ ਕਰ ਰਹੀ ਹੈ ਬੁੱਕਸ ਨੂੰ, ਲੰਗਰ ਲਾਇਆ ਹੋਇਆ ਬੁੱਕਸ ਦਾ। ਗੱਲਬਾਤ ਕਰਾਂਗੇ, ਯੰਗ ਬਲੱਡ ਨੇ ਇੱਥੇ ਜਿਹੜੀ ਸੇਵਾ ਕਰ ਰਹੇ ਨੇ। ਕੀ ਨਾਮ ਭਾਈ ਤੁਹਾਡਾ?
ਮੇਰਾ ਪ੍ਰਿਯਾਂਸ਼ੂ ਅਸ਼ੂ ਗੋਇਲ ਹੈ ਜੀ। ਮੈਂ ਇੱਥੇ ਪਿਛਲੇ ਦੋ ਸਾਲਾਂ ਤੋਂ ਸੇਵਾ ਕਰ ਰਿਹਾ ਤੇ ਬਹੁਤ ਹੀ ਵਧੀਆ ਲੱਗ ਰਿਹਾ ਇੱਥੇ ਆ ਕੇ। ਜਿਵੇਂ ਕਿ ਦੇਖ ਸਕਦੇ ਹਾਂ ਆਪਾਂ, ਪੇਰੈਂਟਸ ਵੀ ਨਾਲ ਸਟੂਡੈਂਟਸ ਵੀ ਆ ਰਹੇ ਹਨ, ਜਿਨ੍ਹਾਂ ਦੇ ਮੈਂ ਰਿਕੁਐਸਟ ਕਰਨਾ ਚਾਹੂੰਗਾ ਸਾਰਿਆਂ ਨੂੰ, ਜਿਨ੍ਹਾਂ ਦੇ ਐਗਜ਼ਾਮ ਹੋ ਚੁੱਕੇ ਨੇ ਜਾਂ ਹਾਲੇ ਹੋ ਰਹੇ ਨੇ, ਉਹ ਆਪਣੀਆਂ ਬੁੱਕਸ ਕਬਾੜ 'ਚ ਨਾ ਵੇਚ ਕੇ ਸਾਡੇ ਕੋਲ ਇੱਥੇ ਡੋਨੇਟ ਕਰਕੇ ਜਾਣ, ਕਿਉਂਕਿ ਉਹਨਾਂ ਦਾ ਇੱਕ ਬੁੱਕ ਦਾ ਸੈੱਟ ਕਿਸੇ ਦੀ ਜ਼ਿੰਦਗੀ ਬਣਾ ਸਕਦਾ ਵਾ। ਕਿਸੇ ਨੂੰ ਦਾਨ, ਮੈਂ ਕਹਿੰਦਾ ਉਹਨਾਂ ਕਿਸੇ ਨੂੰ ਪੈਸੇ ਦਾਨ ਦੇਣ ਨਾਲੋਂ ਨਾ ਉਹਨੂੰ ਪੜ੍ਹਾਈ ਦਾ ਦਾਨ ਦਿਓ, ਤਾਂ ਕਿ ਤੁਹਾਡੇ ਉਹ ਦਸ ਰੁਪਏ ਉਹਦਾ ਇੱਕ ਟਾਈਮ ਦੀ ਰੋਟੀ, ਦਸ ਵੀਹ ਰੁਪਏ ਇੱਕ ਟਾਈਮ ਦੀ ਰੋਟੀ ਦੇ ਸਕਦਾ, ਬਟ ਤੁਹਾਡੇ ਜਿਹੜੇ ਉਹ ਪੜ੍ਹਾਈ ਦਾ ਦਾਨ ਦਿੱਤਾ ਨਾ, ਉਹਨੂੰ ਸਾਰੀ ਜ਼ਿੰਦਗੀ ਦੀ ਉਹਦੀ ਰੋਟੀ ਦੇ ਬਣਾ ਸਕਦਾ ਵਾ।
ਜਿੱਦਾਂ ਤੁਸੀਂ ਇੱਥੇ ਕਲੈਕਸ਼ਨ ਕਰਦੇ ਹੋ ਬੁੱਕਸ ਦੀ, ਉਸ ਤੋਂ ਬਾਅਦ ਤੁਸੀਂ ਉੱਥੇ ਦਿੰਦੇ ਹੋ, ਕੁਝ ਪੇਰੈਂਟਸ ਇਹ ਨਹੀਂ ਕਹਿੰਦੇ ਜਿਵੇਂ ਬੁੱਕਸ ਬਦਲ ਗਈਆਂ, ਕੁਝ ਇਸ ਤਰ੍ਹਾਂ ਦਾ, ਉਹ ਕਿਤੇ ਆਪਣੀ ਵੇਸਟ ਤਾਂ ਨਹੀਂ ਹੋ ਜਾਂਦੀ ਸੇਵਾ?
ਨਹੀਂ ਸਰ, ਉਹ ਵੇਸਟ ਨਹੀਂ ਹੁੰਦੀ ਹੈਗੀ। ਉਹ ਵੀ ਸਕੂਲ ਵਾਲਿਆਂ ਦੀ ਗਲਤੀ ਦੇ ਕਾਰਨ ਵੀ ਸਕੂਲ ਵਾਲੇ ਆਪਣੇ ਕੁਝ ਚੰਦ ਪੈਸਿਆਂ ਵਾਸਤੇ ਪਬਲਿਸ਼ਰ ਬਦਲ ਦਿੰਦੇ ਨੇ ਤੇ ਉਹਦੇ ਵੇਸਟ ਨਹੀਂ ਹੁੰਦੀ, ਉਹ ਕੁਝ ਉਹ ਕਿਸੇ ਨਾ ਕਿਸੇ ਹੋਰ ਸਕੂਲ ਦੇ ਵਿੱਚ ਲੱਗ ਜਾਂਦੀ ਹੈ। ਹਾਂਜੀ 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 ਉਹ ਕਿਤੇ ਨਾ ਕਿਤੇ ਹੋਰ ਚੱਲ ਜਾਂਦੀ ਹੈ ਉਹ ਵਾਲੀ।
ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਹੋਰ ਸਾਰੀ ਬਹੁਤ ਸਾਰੀ ਤਸਵੀਰਾਂ ਜਿਹੜੀਆਂ ਕਿ ਇੱਥੇ ਅ, ਇੱਕ ਸੈੱਟ ਲਗਾਤਾਰ ਦੇਖੋ, ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਨੇ ਔਰ ਅ, ਲਗਾਤਾਰ ਜਿਹੜੇ ਨੇ ਉਹ ਸੈੱਟ ਜਿਹੜੇ ਨੇ ਉਹ ਬਣਾਏ ਅ, ਜਾ ਰਹੇ ਨੇ ਵਲੰਟਰੀਲੀ। ਜਿਹੜੇ ਬੱਚੇ ਨੇ ਉਹ third class, sixth class, seventh class, ਉਹ ਹਰੇਕ ਕਲਾਸ ਦੇ ਬੱਚੇ ਦੇ ਲਈ ਇੱਥੇ ਬੁੱਕਸ ਦਾ ਅਰੇਂਜਮੈਂਟ ਹੈ। ਅ, ਲਗਾਤਾਰ ਪਿ- ਪਿਛਲੇ ਅੱਠ ਤੋਂ ਦਸ ਸਾਲਾਂ ਦਾ ਇਹ ਇੱਕ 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 ਜਜ਼ਬਾ ਹੈ ਜੋ ਹੈਲਪਿੰਗ ਹੈਂਡਸ ਕਲੱਬ ਜਿਹੜਾ ਲੈ ਕੇ ਚੱਲ ਰਿਹਾ। ਛੋਟੇ ਛੋਟੇ ਬੱਚੇ ਵਲੰਟੀਅਰਸ ਨੇ ਜਿਹੜੇ ਸੇਵਾ ਕਰ ਰਹੇ ਨੇ ਇੱਥੇ ਆ ਕੇ ਔਰ ਫ੍ਰੀ ਆਫ ਕਾਸਟ ਕਰਦੇ ਨੇ। ਬੇਟਾ, ਅ, ਕਿੰਨੇ ਸਾਲ ਦੀ ਉਮਰ ਹੈ?
इलेवन।
ਗਿਆਰਾਂ ਸਾਲ ਦੀ ਉਮਰ ਹੈ ਤੇ ਤੇ ਇੱਥੇ ਆਉਂਦੇ ਹੋ ਸੇਵਾ ਕਰਨ ਵਾਸਤੇ ਰੋਜ਼?
यस।
ਅ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ? ਤੁਸੀਂ ਵੀ ਤਾਂ ਅ, ਪੜ੍ਹਦੇ ਹੋ, ਅ, ਜਿਹੜੇ ਸਕੂਲ 'ਚ ਪੜ੍ਹਦੇ ਹੋ ਉੱਥੇ ਵੀ ਬੁੱਕਸ ਦਾ ਰੌਲਾ ਪੈਂਦਾ ਹੋਣਾ?
यस।
ਹੈ ਫਿਰ ਬੱਚੇ ਕਹਿੰਦੇ ਹੋਣੇ ਆ ਕਿ ਸਾਨੂੰ ਵੀ ਬੁੱਕਸ ਲੈ ਕੇ ਦਿਓ।
हम्म शायद।
ਕਿਸ ਤਰ੍ਹਾਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਬੇਟਾ ਤੇ ਸੇਵਾ ਕਰਕੇ, ਕਿਸ ਤਰ੍ਹਾਂ ਦੀ ਸੇਵਾ?
बहुत अच्छा लगता है, मतलब अ, अगर हम यहाँ पे हेल्प करते हैं ना तो बहुत अच्छा लगता है। लोग बहुत अ, अच्छे होते हैं, लोगों को बहुत अच्छा फील होता है।
और तुम्हारे साथ कितने बच्चों की टीम है ये जो तुम लोग आते हो यहाँ पे?
तो सिक्स सेवन बच्चों की टीम है।
टीम है और यहाँ पे आके बच्चों को, लोगों को, सबको बुक्स बांटते हो और एक्सचेंज करते हो?
यस।
ਸੋ ਤੁਸੀਂ ਦੇਖੋ ਕਿ ਛੋਟੀ ਬੱਚੀ ਗਿਆਰਾਂ ਸਾਲ ਦੀ ਅਹ, ਸੇਵਾ ਕਰਨ ਆਂਦੀ ਹੈ ਔਰ ਆਪਣੇ ਨਾਲ ਪੰਜ ਸੱਤ ਬੱਚਿਆਂ ਨੂੰ ਲੈ ਕੇ ਆਂਦੀ ਹੈ। ਬੇਟਾ, ਤੁਸੀਂ ਕਿੱਥੋਂ ਆਉਂਦੇ ਹੋ?
मैं यहीं से आती हूँ, मेरा घर यहीं पास में ही है।
पास में ही है। कौ- अ, जिस स्कूल में पढ़ती हो वहां भी बुक्स लेके जाती हो देने के लिए कि नहीं?
नहीं, वो यहाँ पे आते एक्सचेंज करके ही मिलती है सबको बुक्स।
अच्छा, यहाँ पे अच्छा लगता है?
हाँ जी।
ਸੋ ਤੁਸੀਂ ਵੇਖੋ ਕਿ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਹੈਲਪਿੰਗ ਹੈਂਡਸ ਜਿਹੜੀ ਐਨਜੀਓ ਹੈ ਉਹ ਗੁਣ ਭਰ ਰਹੀ ਹੈ ਸੇਵਾ ਦਾ ਔਰ ਬਹੁਤ ਵੱਡੀ ਸੇਵਾ ਹੈ, ਲੇਕਿਨ ਇਹ ਸੇਵਾ ਉਸ ਨੈਕਸਸ ਨੂੰ ਤੋੜਨ ਵਾਸਤੇ ਵੀ ਹੈ। ਕਿਉਂ ਰਮਨ ਜੀ, ਉਸ ਨੈਕਸਸ ਨੂੰ ਤੋੜਨ ਵਾਸਤੇ ਵੀ ਹੈ ਜੋ ਨੈਕਸਸ ਬਹੁਤ ਵੱਡਾ ਬਣਦਾ ਚਲਾ ਜਾ ਰਿਹਾ ਹੈ।
ਬਿਲਕੁਲ ਸਰ, ਮੈਂ ਸਾਰੇ ਵਿਊਅਰਸ ਨੂੰ, ਸਾਰੇ ਮਾਪਿਆਂ ਨੂੰ ਅਪੀਲ ਕਰੂੰਗਾ, ਦੇਖੋ ਬੱਚੇ ਤਾਂ ਅਸੀਂ ਪੜ੍ਹਾਉਣੇ, ਲੇਕਿਨ ਅ, ਪੁਰਾਣੇ ਟਾਈਮ ਦੇ ਵਿੱਚ ਇਦਾਂ ਨਹੀਂ ਸ਼ਾਇਦ, ਜਦੋਂ ਅਸੀਂ ਛੋਟੇ ਸੀ ਉਦੋਂ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਜਾਂ ਆਂਢੀ ਗੁਆਂਢੀਆਂ ਦੀਆਂ ਕਿਤਾਬਾਂ ਲੈ ਕੇ ਵੀ ਗੁਜ਼ਾਰਾ ਕਰ ਲੈਂਦੇ ਸੀ, ਲੇਕਿਨ ਦਿਨੋਂ ਦਿਨ ਇਨਸਾਨੀਅਤ ਦੀ ਜਿਹੜੀ ਇਨਸਾਨਾਂ ਦੇ ਵਿੱਚ ਪੈਸੇ ਦੀ ਭੁੱਖ ਵੱਧਦੀ ਜਾ ਰਹੀ ਹੈ, ਜਿਸ ਕਰਕੇ ਹੀ ਇਹ ਨੈਕਸਸ ਵੀ ਬਹੁਤ ਸਟਰੋਂਗ ਹੋ ਰਿਹਾ ਹੈ। ਉੱਪਰ ਸਕੂਲਾਂ ਤੋਂ ਲੈ ਕੇ, ਮਤਲਬ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਮੈਂ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਮਿਲਿਆ, ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਮਤਲਬ ਆਹੀ ਪ੍ਰਾਈਵੇਟ ਪਬਲਿਸ਼ਰ ਦੇ ਬੁੱਕ ਕਿਉਂ ਲਗਾ ਰਹੇ ਹੋ? ਤੇ ਫਰੈਂਡਲੀ ਤੌਰ ਦੇ ਉੱਤੇ ਉਹਨਾਂ ਨੇ ਮੈਨੂੰ ਪੰਦਰਾਂ ਲੱਖ ਰੁਪਏ ਦਾ ਚੈੱਕ ਦਿਖਾਤਾ। ਕਹਿੰਦਾ ਜੀ ਸਾਨੂੰ ਪਬਲਿਸ਼ਰ ਤੋਂ ਚੈੱਕ ਆਇਆ, ਹੁਣ ਅਸੀਂ ਪੰਦਰਾਂ ਲੱਖ ਰੁਪਏ ਰੱਖੇ ਜੇ ਬੱਚਿਆਂ ਦੇ ਇਮੋਸ਼ਨ ਨੂੰ ਦੇਖੀਏ, ਬਟ ਪੈਸਾ ਕਿਤੇ ਉਹਨਾਂ ਲਈ ਵੱਧ ਅਹਿਮੀਅਤ ਰੱਖਦਾ ਹੈ ਸਕੂਲਾਂ ਦੇ ਲਈ। ਤੇ ਉਹਨਾਂ ਨੇ ਪ੍ਰਾਈਵੇਟ ਪਬਲਿਸ਼ਰ ਦੀਆਂ ਉਹ ਬੁੱਕਸ ਲਗਾਈਆਂ ਜਿਨ੍ਹਾਂ ਦੇ ਇੱਕ ਇੱਕ ਕਿਤਾਬ ਦੀ, ਜਿਹੜੇ ਅਸੀਂ ਯੂਨੀਮੈਕਸ ਕਹੀਏ ਜਾਂ ਹੋਰ ਕਈ ਪਬਲਿਸ਼ਰ, ਮੈਂ ਨਾਮ ਨਹੀਂ ਲੈਣਾ ਚਾਹੂੰ, ਇੱਕ ਇੱਕ ਕਿਤਾਬ ਜੇ ਪਾਰਟ ਵਨ ਟੂ ਦੀ ਗੱਲ ਕਰੀਏ, ਦੋ ਦੋ ਹਜ਼ਾਰ ਰੁਪਏ ਦੀ ਇੱਕ ਇੱਕ ਬੁੱਕ ਹੈ ਉਹਨਾਂ ਦੀ।
ਸੋ ਤੁਸੀਂ ਵੇਖੋ ਕਿ ਜਿਹੜੀ ਰਮਨ ਜੀ ਗੱਲ ਕਰ ਰਹੇ ਨੇ ਇਮੋਸ਼ਨਸ ਔਰ ਪੈਸੇ ਦੇ ਵਿੱਚ ਪੈਸਾ ਜਿੱਦਾਂ ਚਲਾ ਰਿਹਾ ਹੈ ਪਿਛਲੇ ਅ, ਕਾਫੀ ਸਾਲਾਂ ਦੇ ਵਿੱਚ, ਔਰ ਤੁਸੀਂ ਦੇਖੋ ਅ, ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬੁੱਕਸ ਦੇ ਸੈੱਟ ਲਗਾਏ ਹੋਏ ਨੇ ਔਰ ਹਰੇਕ ਸਕੂਲ ਦੇ ਤਕਰੀਬਨ ਸੈੱਟ ਨੇ। ਮੈਂ ਅ, ਆਪਣੇ ਵਿਊਅਰਸ ਨੂੰ ਜ਼ਰੂਰ ਅਸੀਂ ਕਹਿੰਦੇ ਆ ਕਿ ਜ਼ਰੂਰ ਪਹੁੰਚਣ ਇੱਥੇ ਔਰ ਇਸ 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 ਮੁਹਿੰਮ ਦੇ ਵਿੱਚ ਇੱਕ ਹਿੱਸਾ ਬਣਨ ਔਰ ਹਰੇਕ ਅ, ਸਕੂਲ ਦੇ ਤਕਰੀਬਨ ਹਰ ਕਲਾਸ ਦੇ ਵਿੱਚ ਅੱਠਵੀਂ ਅੱਠਵੀਂ ਇੰਗਲਿਸ਼ ਸਪਲੀਮੈਂਟਰੀ, ਹਰ ਤਰ੍ਹਾਂ ਦੀ ਜਿਹੜੀਆਂ ਬੁੱਕਸ ਨੇ ਉਹ ਉਹ ਦਿਖਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਪੂਰਾ ਅੰਬਾਰ ਲਾ ਕੇ ਰੱਖਿਆ ਹੈ। ਅ, ਗੁਲ ਸਾਹਿਬ, ਤੁਸੀਂ ਤਾਂ ਇੱਥੇ ਮੰਗਲ ਕੀਤਾ ਪਿਆ। ਬੱਚਿਆਂ ਨੂੰ ਤਾਂ ਮੇਰੇ ਹਿਸਾਬ ਨਾਲ ਜੇ ਅਗਰ ਜੇ ਸਹੀ ਤਰੀਕੇ ਦੇ ਨਾਲ ਨੈਕਸਸ ਤੋੜਨਾ ਹੋਵੇ ਤਾਂ ਇਸ ਤਰ੍ਹਾਂ ਦੇ ਤੁ- ਤੁਹਾਡੇ ਹੋਰ ਸੈਂਟਰਸ ਖੁੱਲੇ ਹੋਏ ਨੇ?
ਸਾਡੇ ਟੋਟਲ ਲੁਧਿਆਣੇ ਦੇ ਵਿੱਚ ਬੱਤੀ ਕਲੈਕਸ਼ਨ ਸੈਂਟਰਸ ਨੇ, ਬਟ ਮਤਲਬ ਸ- ਇੱਕੋ ਕਲੈਕਸ਼ਨ ਸੈਂਟਰ ਤੇ ਸਾਰੀਆਂ ਬੁੱਕਸ ਨਹੀਂ ਹੁੰਦੀਆਂ। ਸਾਰੀਆਂ ਬੁੱਕਸ ਇੱਥੇ ਆਉਂਦੀਆਂ ਤੇ ਇੱਥੋਂ ਹੀ ਡਿਸਟ੍ਰੀਬਿਊਸ਼ਨ ਹੁੰਦੀ ਮੇਨ ਸੈਂਟਰ ਤੋਂ।
ਹਾਂ, ਤੁਸੀਂ ਕੋਈ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਸੀਗਾ ਵੀ ਮੈਂ ਮੈਂ ਅਮ, ਤੁਸੀਂ ਮੈਨੂੰ ਦੱਸ ਰਹੇ ਸੀਗੇ, ਉਹ ਟੋਲ ਫ੍ਰੀ ਨੰਬਰ ਕੀ ਹੈ, ਕਿਸ ਤਰੀਕੇ ਦੇ ਨਾਲ ਬੰਦਾ ਅਪਰੋਚ ਕਰ ਸਕਦਾ?
ਮਤਲਬ ਕਿਸੇ ਨੂੰ ਅ, ਬਹੁਤ ਸਾਰੀਆਂ ਕਾਲਸ ਆਉਂਦੀਆਂ ਸਾਨੂੰ ਕਿ ਸਾਡੇ ਘਰੋਂ ਬੁੱਕਸ ਕਲੈਕਟ ਕਰ ਲਓ, ਲੇਕਿਨ ਪੋਸੀਬਲ ਨਹੀਂ ਹੁੰਦਾ ਕਿ ਇੰਨੀ ਜਗ੍ਹਾ ਜਾ ਕੇ ਬੁੱਕਸ ਕਲੈਕਟ ਕੀਤੀਆਂ ਜਾਣ। ਇਸ ਲਈ ਹਰ ਏਰੀਆ ਦੇ ਨੇੜੇ ਤੇੜੇ ਅਸੀਂ ਕਲੈਕਸ਼ਨ ਸੈਂਟਰ ਬਣਾਏ ਹੈ, ਜਿਹਦੇ ਵਿੱਚ ਅਸੀਂ ਇੱਕ ਮਿਸ ਕਾਲ ਨੰਬਰ ਜਾਰੀ ਕੀਤਾ। ਜੇਕਰ ਤੁਸੀਂ ਮਿਸ ਕਾਲ ਮਾਰੋਗੇ, ਮਿਸ ਕਾਲ ਮਾਰਦੇ ਤੁਹਾਡੇ ਮੋਬਾਈਲ ਤੇ WhatsApp ਦੇ ਉੱਤੇ ਇਹ ਤੁਹਾਡੇ ਏਰੀਆ ਵਾਈਜ਼ ਜਿੰਨੇ ਵੀ ਕਲੈਕਸ਼ਨ ਸੈਂਟਰ ਹੈ ਵਿਦ ਲੋਕੇਸ਼ਨ ਤੁਹਾਨੂੰ ਆ ਜਾਂਦੇ। ਤੁਸੀਂ ਉੱਤੇ ਨੀਅਰ ਬਾਏ ਦੇਖੋ, ਸੇਵਾ ਕਰਨੀ, ਤੁਹਾਡਾ ਥੋੜਾ ਜਿਹਾ ਸਪੋਰਟ ਸਾਨੂੰ ਵੀ ਚਾਹੀਦੀ ਹੈ ਤਾਂ ਕਿ ਤੁਸੀਂ ਕਲੈਕਸ਼ਨ ਸੈਂਟਰ ਦੇ ਉੱਤੇ ਬੁੱਕਸ ਨੂੰ ਸਬਮਿਟ ਕਰ ਸਕੋ, ਤਾਂ ਕਿ ਹੈ ਨਾ ਮਤਲਬ ਉਹਨਾਂ ਨੂੰ ਵੀ ਸਹੂਲਤ ਹੋਵੇ ਤੇ ਇੱਥੇ ਬੱਚਿਆਂ ਨੂੰ ਵੀ ਟਾਈਮਲੀ ਬੁੱਕਸ ਮਿਲ ਜਾਣ।
ਸੋ ਤੁਸੀਂ ਵੇਖੋ ਕਿ ਜਿਹੜਾ ਇਹ ਟੋਲ ਫ੍ਰੀ ਨੰਬਰ ਹੈ, ਉਹ ਸਾਰੇ ਲਈ ਸੰਜੀਵਨੀ ਬਣ ਸਕਦਾ ਹੈ। ਔਰ ਆ ਦੇਖੋ ਤੁਸੀਂ, ਅੰਦਰ ਇੱਕ ਫਸਟ ਕਲਾਸ ਰੂਮ ਹੈ, এনवायरमेंਟ ਹੈ ਔਰ ਉਹਦੇ ਵਿੱਚ ਅ, ਬੱਚੇ ਸੇਵਾ ਕਰ ਰਹੇ ਨੇ। ਤੁਸੀਂ ਲਗਾਤਾਰ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਯੰਗ ਏਜ ਦੇ ਔਰ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਕਲੈਕਟ ਹੋ ਕੇ ਇੱਕ ਪ੍ਰੋਪਰ ਮੈਨਰ 'ਚ ਸੈੱਟ ਕਰਕੇ ਅ, ਲਗਾਤਾਰ ਜਿਹੜਾ ਹੈ ਉਹ ਅ, ਬ- ਸਾਰਿਆਂ ਨੂੰ ਦਿੱਤੀ ਜਾਂਦੀ ਹੈ। ਇਲੈਵਨਥ ਕਲਾਸ ਹੋਵੇ, ਟਵੈਲਥ ਕਲਾਸ ਹੋਵੇ ਅ, ਜਾਂ ਹੋਰ ਦੂਸਰੀਆਂ ਕਲਾਸਾਂ ਹੋਣ, ਅਬਵ ਸਿਕਸਥ ਹੋ ਗਈਆਂ ਜਾਂ ਅਬਵ ਅਬਵ ਸੈਵਨਥ ਹੋ ਗਈਆਂ ਜਾਂ ਜਿਹੜੀ ਅ, ਜਿਸ ਤਰ੍ਹਾਂ ਦੀ ਵੀ ਅ, ਜ਼ਰੂਰਤ ਹੁੰਦੀ ਹੈ, ਇੱਥੋਂ ਬੱਚੇ ਲੈ ਕੇ ਆਪ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਐਜੂਕੇਸ਼ਨ ਜਿਹੜੀ ਹੈ ਉਹ ਅ, ਕਰ ਸਕਦੇ ਨੇ। ਕੋਈ ਇਹਦੇ 'ਚ ਕੋਈ ਸਮੱਸਿਆ ਨਹੀਂ ਹੈ। ਬਟ ਸਕੂਲਾਂ ਦੇ ਨੈਕਸਸ ਦਾ ਕੀ ਹੋਏਗਾ? ਕੀ ਇਸ ਤਰ੍ਹਾਂ ਦੀ ਸੇਵਾਵਾਂ ਜੋ ਲਗਾਤਾਰ ਅ, ਇਹ ਸੰਸਥਾ ਕਰਦੀ ਆ ਰਹੀ ਹੈ, ਕਿ ਉਹ ਨੈਕਸਸ ਨੂੰ ਅਸੀਂ ਮਿਡਲ ਕਲਾਸ ਜਾਂ ਅਪਰ ਮਿਡਲ ਕਲਾਸ ਲੋਕ ਜਾਂ ਲੋਅਰ ਮਿਡਲ ਕਲਾਸ ਲੋਕ ਕਿਤੇ ਤੋੜਨ 'ਚ ਕਾਮਯਾਬ ਹੋ ਜਾਵਾਂਗੇ, ਜਾਂ ਫਿਰ ਇਸ ਤਰੀਕੇ ਦੇ ਨਾਲ ਹੀ ਅ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਜਦੋਂ ਸੋਚਿਆ ਗਿਆ, ਲੇਕਿਨ ਅੱਜ ਵਿੱਦਿਆ ਜਿਹੜੀ ਹੈ ਉਹ ਵੇਚੀ ਜਾ ਰਹੀ ਹੈ ਔਰ ਉਹਨਾਂ ਵੱਡੇ ਵੱਡੇ ਸ਼ੋਰੂਮਸ ਦੇ ਵਿੱਚ ਜਿੱਥੇ ਕਿ ਲੋਕ ਡਰ ਰਹੇ ਨੇ ਥੜੀ ਚੜਨ ਤੋਂ, ਕਿਉਂਕਿ ਇਹ ਤਾਂ ਮਹੀਨਾ ਮਾਰਚ ਦਾ ਹੈ ਔਰ ਕਿਸ ਤਰੀਕੇ ਦੇ ਨਾਲ ਇਹ ਮਾਰਚ ਮਿਡਲ ਕਲਾਸ ਔਰ ਅਪਰ ਮਿਡਲ ਕਲਾਸ ਜਾਂ ਕਿਸੇ ਵੀ ਕੈਟਾਗਰੀ ਵਾਸਤੇ ਔਖਾ ਹੁੰਦਾ ਹੈ, ਤੁਸੀਂ ਵੇਖ ਹੀ ਸਕਦੇ ਹੋ। ਕੈਮਰਾਮੈਨ ਗੋਲਡੀ ਦੇ ਨਾਲ ਨਿਊਜ਼ ਨੈਸ਼ਨਲ ਤੋਂ Prabhat Kumar Shukla. ਲੇਕਿਨ ਅਪੀਲ ਉਹੀ ਕਿ ਜਰੂਰ ਜੁੜੋ ਔਰ ਲੋਕਾਂ ਤੱਕ ਇਸ ਸੰਦੇਸ਼ ਨੂੰ ਜਰੂਰ ਸਾਂਝਾ।